ਸਰ, ਨਾਮ ਮੇਰਾ ਹਰਜੀਤ ਕੌਰ ਆ।
ਜੀ।
ਹਾਂਜੀ, ਜੌਨ ਕਾਲਸਾ ਪਿੰਡ ਤੋਂ ਖੜੇ ਸੀਗੇ।
ਜੀ।
ਹਾਂਜੀ।
ਅੱਜ ਉੱਧਰ ਛੱਡ।
ਤੇ
ਮੁਕਾਬਲਾ ਕਿਹਦੇ ਨਾਲ ਹੋਇਆ?
ਆਪ ਨਾਲ ਜੀ।
ਆਪ ਨਾਲ ਜੀ।
ਤੇ ਕਿੰਨੀਆਂ ਵੋਟਾਂ ਲਈ?
1214।
1214।
ਤੇ ਉਹਨਾਂ ਨੂੰ ਕਿੰਨੀਆਂ ਕੁ ਪਈਆਂ?
ਕੋਈ ਗੱਲ ਨਹੀਂ। 400।
ਉਹਨਾਂ ਨੂੰ 414।
ਵੱਡੀ ਲੀਡ ਮਿਲੀ ਹੈ, ਕੀ ਕਹਿਣਾ ਚਾਹੁੰਦੇ ਹੋ?
ਸਾਰਿਆਂ ਦਾ ਧੰਨਵਾਦ ਕਰਦੇ ਆ ਜੀ।
ਉਮੀਦ ਸੀ?
ਉਮੀਦ ਸੀਗੀ ਤੁਹਾਨੂੰ ਜੀ?
ਹਾਂਜੀ।
ਕਿਉਂਕਿ ਸੱਤਾ ਦੇ ਵਿੱਚ ਜ਼ਿਆਦਾਤਰ ਹੁੰਦਾ ਵੀ ਸੱਤਾ ਵਾਲਾ ਜਿੱਤ ਸਕਦਾ।
ਕਿਹੜਾ ਵਾਅਦਾ ਪਹਿਲਾਂ ਕੀਤਾ ਸੀਗਾ ਜੀ ਤੁਸੀਂ ਪਿੰਡ ਵਾਸੀਆਂ ਨੂੰ?
ਸਰ।
ਸ਼੍ਰੀਮਤੀ ਹਰਜੀਤ ਕੌਰ ਜੀ, ਜੋ ਕਿ ਬਲਾਕ ਸੰਮਤੀ ਮੈਂਬਰ ਦੇ ਵਜੋਂ ਇਹਨਾਂ ਨੇ ਚੋਣ ਲੜੀ ਆ। ਹਲਕੇ ਦੇ ਵਿੱਚੋਂ ਸਾਡੇ ਨੌ ਪਿੰਡਾਂ ਦੀ ਜੋ ਇਹ ਚੋਣ ਪ੍ਰਚਾਰ ਦੀ ਨੀਤੀ ਸੀਗੀ, ਇਸ ਦੇ ਵਿੱਚ ਸਾਡੇ ਹਲਕੇ ਦੇ ਵਿੱਚੋਂ ਸਾਡੇ ਸਾਰੇ ਪਿੰਡਾਂ ਦੇ ਵਿੱਚੋਂ ਇਹਨਾਂ ਨੇ ਬਹੁਤ ਵਧੀਆ ਢੰਗ ਨਾਲ ਵਧੀਆ ਸਹਿਯੋਗ, ਜੋ ਕਿ ਸਾਡੇ ਪਿੰਡ ਦੇ ਇਲਾਕੇ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਆ ਕਿ ਸਾਡੇ ਸ਼੍ਰੀਮਤੀ ਹਰਜੀਤ ਕੌਰ ਨੂੰ ਸਾਰੇ ਪਿੰਡਾਂ ਦੇ ਵਿੱਚੋਂ ਜਿੱਤ ਪ੍ਰਾਪਤ ਹੋਈ ਆ। ਅਸੀਂ ਕਾਂਗਰਸ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਨਗਰ ਨਿਵਾਸੀ ਲੋਕਾਂ ਦਾ ਵੀ, ਜਿਨ੍ਹਾਂ ਨੇ ਕਿ ਇੱਕ ਚੰਗੇ ਵਧੀਆ ਸੂਝਵਾਨ ਲੀਡਰ ਨੂੰ ਚੁਣਿਆ ਤੇ ਬਹੁਤ ਹੀ ਸਤਿਕਾਰਯੋਗ ਸਾਡੇ ਪੰਚ ਸਰਪੰਚ, ਨੌ ਪਿੰਡਾਂ ਦੇ ਪੰਚ ਸਰਪੰਚ, ਪੰਚਾਇਤ, ਜਿਨ੍ਹਾਂ ਨੇ ਕਿ ਵਧੀਆ ਢੰਗ ਨਾਲ ਆਪਣੇ ਇਸ ਇਲਾਕੇ ਦੀ ਸ਼ਾਨ ਨੂੰ ਬਰਕਰਾਰ ਰੱਖਦਿਆਂ ਹੋਇਆਂ ਕਾਂਗਰਸ ਪਾਰਟੀ ਨੂੰ ਬਹੁਤ ਵੱਡਾ ਇਹ ਜੋ ਉਮੀਦਵਾਰ ਦਿੱਤਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਇਲਾਕੇ ਦੇ ਜੋ ਵੀ ਸਾਡੇ ਭੈਣ ਭਰਾ, ਜਿਨ੍ਹਾਂ ਨੇ ਕਿ ਆਪਣੇ ਇਲਾਕੇ ਦੀ ਸ਼ਾਨ ਨੂੰ ਬਰਕਰਾਰ ਰੱਖਦਿਆਂ ਹੋਇਆਂ, ਅਸੀਂ ਸਾਰੇ ਹੀ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਕਾਂਗਰਸ ਪਾਰਟੀ ਸਰਦਾਰ ਚਰਨਜੀਤ ਸਿੰਘ ਜੀ ਚੰਨੀ, ਉਹਨਾਂ ਵੱਲੋਂ ਵੀ ਬਹੁਤ ਸਤਿਕਾਰ ਆ ਇਸ ਇਲਾਕੇ ਦਾ ਅਤੇ ਬਹੁਤ ਹੀ ਲੀਡਰ ਸਾਹਿਬਾਨ ਜਿਨ੍ਹਾਂ ਦਾ ਕਿ ਸਹਿਯੋਗ ਆ, ਵਿਕਰਮ ਸਿੰਘ ਜੀ ਬਾਜਵਾ ਹਲਕਾ ਇੰਚਾਰਜ ਸਾਹਨੇਵਾਲ ਤੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਇੱਕ ਸਾਡੇ ਮੇਰੇ ਸਤਿਕਾਰਯੋਗ ਮੇਰੇ ਛੋਟੇ ਭਰਾ ਬਰਿੰਦਰ ਲਾਲ ਜੀ, ਉਹਨਾਂ ਦੀ ਧਰਮ ਪਤਨੀ ਸ਼੍ਰੀਮਤੀ ਹਰਜੀਤ ਕੌਰ ਜੀ, ਜੋ ਕਿ ਇੱਕ ਬਹੁਤ ਵੱਡੀ ਲੀਡ ਹਾਸਲ ਕਰਕੇ ਉਹਨਾਂ ਨੇ ਆਪਣੇ ਇਲਾਕੇ ਦੀ ਸ਼ਾਨ ਨੂੰ ਬਰਕਰਾਰ ਰੱਖਿਆ। ਅਸੀਂ ਧੰਨਵਾਦ ਕਰਦੇ ਹਾਂ ਸਾਡੇ।
ਵਿਰੋਧੀ ਪਾਰਟੀ ਨੂੰ ਕੀ ਕਹਿਣਾ ਚਾਹੋਗੇ, ਜੋ ਹੰਕਾਰ ਆਇਆ ਵਿਰੋਧੀ ਪਾਰਟੀਆਂ ਨੂੰ, ਤੇ ਕੀ ਕਹਿਣਾ ਚਾਹੋਗੇ, ਕੀ ਮੈਸੇਜ ਦੋਗੇ?
ਵਿਰੋਧੀ ਪਾਰਟੀ, ਚਲੋ ਪਿੰਡਾਂ ਦੇ ਵਿੱਚ ਸਾਰਾ ਕੁਝ ਚੱਲਦਾ ਹੈਗਾ। ਅਸੀਂ ਆਪਣੇ ਵੱਲੋਂ ਕਾਂਗਰਸ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਕਿ ਸਾਨੂੰ ਇੱਕ ਵਧੀਆ ਨੁਮਾਇੰਦੇ ਵਜੋਂ ਚੁਣਿਆ ਤੇ ਇਲਾਕੇ ਦੀ ਸ਼ਾਨ ਨੂੰ ਬਰਕਰਾਰ ਰੱਖਦਿਆਂ ਹੋਇਆਂ ਸਾਡੇ ਪਿੰਡ ਇਲਾਕੇ ਦੇ ਨੌ ਸਾਡੇ ਨਗਰ ਨੇ, ਜਿਨ੍ਹਾਂ ਦੇ ਵਿੱਚ ਪੰਚ ਸਰਪੰਚ ਸਾਡੇ ਨਗਰਾਂ ਦੇ ਪੰਚਾਇਤ ਨੇ ਸਾਡਾ ਬਹੁਤ ਸਾਥ ਦਿੱਤਾ।
ਕਿਹੜਾ ਕੰਮ ਕੀਤਾ ਜਾਊਗਾ ਹੁਣ ਪਹਿਲੇ?
ਪਹਿਲਾਂ ਕਿਹੜਾ ਕੰਮ ਕੀਤਾ ਜਾਊਗਾ?
ਆਉਣ ਵਾਲੇ ਸਮੇਂ ਦੇ ਵਿੱਚ ਜੇ ਕਾਂਗਰਸ ਪਾਰਟੀ ਵੱਲੋਂ ਵੀ ਜੋ ਵੀ ਸਾਡੇ ਹਲਕੇ ਦੇ ਇੰਚਾਰਜ ਵਿਕਰਮ ਸਿੰਘ ਜੀ ਬਾਜਵਾ, ਜੋ ਸਾਨੂੰ ਵੀ ਇਸ ਇਲਾਕੇ ਦੀ ਤੇ ਇਲਾਕੇ ਦੇ ਕੰਮਾਂ ਬਾਰੇ ਜੋ ਵੀ ਸਾਨੂੰ ਉਹ ਗੱਲਬਾਤ ਦੱਸਣਗੇ, ਉਹਨਾਂ ਦੇ ਸਹਿਯੋਗ ਨਾਲ ਇਹ ਚੱਲਾਂਗੇ।